ਖਾਲਸਾ গারਲ ਸਕੂਲ ਸੰਗਰੂਰ ਦੇ ਗਰਾਊਂਡ ਉੱਪਰ ਸਰਕਾਰ ਵੱਲੋਂ ੱੱਕ ਇੱਕ ਨਾਲ ਕਬਜ਼ਾ ਕਰਨ ਦੇ ਲੱਗੇ ਰੁਕ ਖਾਲਸਾ গারਲ ਸਕੂਲ ਸੰਗਰੂਰ 1979 ਦੇ ਵਿੱਚ ਇਹ ਸਕੂਲ ਗਰਾਊਂਡ ਪ੍ਰਕਾਸ਼ ਸਿੰਘ ਬਾਦਲ ਲੀਜ ਉੱਪਰ 99 ਸਾਲਾਂ ਦੇ ਦਿੱਤਾ ਸੀ ਜਿਸ ਦਾ ਬਕਾਇਆ ਕਿਰਾਇਆ ਸਕੂਲ ਬੁਲਾਉਂ ਦਿੱਤਾ ਜਾ ਰਿਹਾ ਹੈ ਇਸ ਤਰ੍ਹਾਂ ਦੀਆਂ ਜਮੀਨਾਂ ਸਰਕਾਰ ਦੇ ਵੱਲੋਂ ਬਾਕੀ ਸਕੂਲਾਂ ਨੂੰ ਵੀ ਦਿੱਤੀਆਂ ਗਈਆਂ ਹਨ ਪਰੰਤੂ ਸਰਕਾਰ ਜਾਂ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਇਸਤੇ ਕਬਜ਼ਾ ਕਰਕੇ ਗਰੀਬ ਬੱਚਿਆਂ ਦੇ ਸਕੂਲ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਸਕੂਲ ਪਹਿਲਾਂ ਸਰਕਾਰ ਦੀ ਏਡ ਨਾਲ ਚੱਲਦਾ ਸੀ ਪਰੰਤੂ ਇਸ ਦੀ ਹੁਣ ਏਡ ਵੀ ਬੰਦ ਹੋ ਚੁੱਕੀ ਹੈ ਅਤੇ ਇਹ ਸਕੂਲ ਲੋਕਾਂ ਵੱਲੋਂ ਦਿੱਤੇ ਜਾ ਰਹੇ ਦਾਨ ਦੇ ਨਾਲ ਚੱਲਦਾ ਹੈ ਉੱਤੇ ਹੀ ਆਗੂ ਨੇ ਕਿਹਾ ਕਿ ਅਸੀਂ ਸਰਕਾਰ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਇਸ ਦੇ ਗਰਾਊਂਡ ਜਾਂ ਬਿਲਡਿੰਗ ਨੂੰ ਨਵਾਂ ਬਣਾਉਣ ਦੀ ਬਜਾਏ ਇਸ ਨੂੰ ਖੋਹ ਦੇ ਯਤਨ ਕਿਉਂ ਕਰ ਰਿਹਾ ਹੈ ਸਰਕਾਰ ਕੰਗਾਲੀ ਤੇ ਕਕਰ ਤੇ ਹੈ ਇਸ ਕਦਰ ਪਹੁੰਚ ਚੁੱਕੀ ਹੈ ਕਿ ਹੁਣ ਇਹ ਸਕੂਲ ਮੰਦਰ ਗੁਰੂ ਘਰਾਂ ਦੀਆਂ ਜ਼ਮੀਨਾਂ ਉੱਤੇ ਕਬਜ਼ਾ ਕਰਨ ਦੀ ਇਹਨਾਂ ਦੀ ਨੌਬਤ ਆ ਗਈ ਹੈ ਐਜੂਕੇਸ਼ਨ ਰੂਰ ਅਰਥਾ ਗਰਲ ਸਕੂਲ ਦਾ ਸੈਕਟਰੀ ਬਹੁਤ ਪੁਰਾਣੇ ਸਾਤ ਸੌ ਸੈਕਟਰੀ ਚੱਲਿਆ ਰਿਹਾ ਹੈ ਇਹ ਸਕੂਲ 1967 ਦਾ ਬਣਾਇਆ ਹੋਇਆ ਹੈ ਇਹ ਗਰੀਬੇ ਬੱਚੇ ਪੜਦੇ ਇੱਥੇ ਕੋਈ ફીਸ ਨਹੀਂ ਲਈ ਜਾਂਦੀ ਅਖਮੀ ਤੱਕ ਤਾਂ ਕੋਈ ਨਹੀਂ ਹੈ 10 ਦਿਨ ਤੱਕ ਨਾਰਮਲ ફી ਚੱਲਿਆ ਥਾਰਾ ਡੋਨੇਸ਼ਨ ਤੇ ਚੱਲਦਾ ਪਹਿਲਾਂ ਇੰਨੇ ਸੀਗਾ ਇਹ ਸਰਕਾਰ ਨੇ ਖਤਮ ਕਰ ਦਿੱਤੀ ਹੁਣ ਇਹ 10 ਸਾਲ ਤੋਂ ਲੋਕਾਂ ਲੋਕਾਂ ਦੇ ਰਿਸ਼ਤੇ ਆਤੀ ਲੋਕਾਂ ਤੋਂ ਪੈਸੇ ਮੰਗ ਕੇ ਇਹ ਸਕੂਲ ਚਲਾ ਰਿਹਾ 2 ਲੱਖ ਰੁਪਏ ਮਹੀਨੇ ਦਾ ਖਰਚਾ ਇਸ ਡਿਲੀਸ਼ਨ ਵਾਲੀ ਗੁਰਾ ਕਦਰ ਸਰਕਾਰ ਨੇ ਸਾਨੂੰ 1% ਵੀ ਵਾਧਾ ਨਹੀਂ ਕੀਤੀ ਹੁਣੇ 2-3 ਦਿਨ ਹੋਏ ਇੱਥੇ ਸਰਕਾਰ ਵੱਲੋਂ ਕਿ ਮਸ਼ੀਨ ਲੈ ਕੇ ਆ ਗਏ ਕਿ ਵੀ ਅਸੀਂ ਤੁਹਾਨੂੰ ਗ੍ਰਾਉਂਡ ਤੇ ਕੰਮ ਚਾਉਣੀ ਹੈ ਇੱਥੇ ਕੁਝ ਸਰੀਰਕ ਕਾਰਵਾਈ ਕਰਨੀ ਹੈ ਸਾਡੇ ਸਟਾਫ ਨੇ ਕਿਹਾ ਵੀ ਸਾਡੀ ਇਹ ਤੁਸੀਂ ਪਹਿਲਾਂ ਵੀ ਸਾਡਾ ਗ੍ਰਾਉਂਡ ਦੀ ਕੰਦ ਢਾਗੇ ਸੀਗੇ ਤੁਸੀਂ ਬਣਾਈ ਨਹੀਂ ਸਾਡਾ 30000 ਰੁਪਏ ਲੱਗਿਆ ਜੇ ਤੁਸੀਂ ਨਮਿਟਾਉਂਦੇ ਚਾਉਣੀ ਹੈ ਸਾਨੂੰ ਐਸਟੀਮੇਟ ਲਾ ਕੇ ਪੈਸੇ ਜਮ੍ਹਾਂ ਕਰਾ ਦਿਓ ਫੋਲ ਦੇ ਦੇਗੀ ਜੀ ਮਾਲ ਕੱਢੀਏ ਤੇ ਮੇਰੀ ਨਿਵੇਧਾਰੀ ਸਾਡੇ ਕੋਲ ਰੀਜੀ ਹੈ ਡਾਕੂਮੈਂਟ ਜੋ ਮਨ ਦੀ ਜੀ ਸਾਡਾ ਨੋਇ ਸਾਰੇ ਕੋਈ ਸਕਾਤ ਹੋਏ ਇਹਦੇ باوجود ਐਸਿਵ ਨੂੰ ਸਾਡਾ ਕਲਰਕ ਕੱਲ ਕੱਲ ਪਰਸ ਵੀ ਇਹ ਲਿਖੇ ਵੀ ਦੇ ਕੇ ਆ ਵੀ ਫਰਾਂਸੀਸੀ ਸਾਡੀ ਹਿਸਟਰੀ ਹੈ ਇਥੇ ਅਸੀਂ ਮਾਲਕਾਂ ਤੇ ਉਹਨੇ ਉਹਦੇ باوجود ਵੀ ਕੱਲ ਆ ਕੇ ਇੱਥੇ ਆਪਣਾ ਜੰਡਾ ਲਾ ਆਪਣਾ ਸਾਡਾ ਝੋਲਾ ਆਪਣਾ ਜੰਡਾ ਲਾ ਕੇ ਪੋਰਟ ਸਾਰਨ ਨਾਲ ਲੈ ਕੇ ਇਥੇ ਵਾਈਸ ਚੈਂਸ ਪ੍ਰਿੰਸੀਪਲ ਨੂੰ ਜਿਹੜੀਆਂ ਰੇੜੀ ਵਾਲਿਆਂ ਨੂੰ ਦੱਸਿਆ ਵੀ ਤੁਹਾਡੇ ਸਕੂਲ ਦੇ ਜਿੰਦਾ ਟੁੱਟ ਰਹੇ ਨੇ ਛੁੱਟੀਆਂ ਕਰਕੇ ਕੋਈ ਨਹੀਂ ਸੀ ਇੱਥੇ ਦੇ ਕੋ ਪ੍ਰਿੰਸੀਪਲ ਪ੍ਰਚਾਰੀ ਕਰ ਲਈ ਆਈ ਉਹਨੂੰ ਪੁਲਿਸ ਵਾਲਿਆਂ ਨੇ ਉਹਨੂੰ ਲੈਡੀ ਪੁਲਿਸ ਨੇ ਫੜਾ ਤੀ ਦੂਜੇ ਪੁਲਿਸ ਵਾਲਿਆਂ ਨੇ ਫੜ ਲਿਆ ਕੈਦ ਅਸੇਂਦਰ ਲੈ ਕੇ ਜਾਮਾ ਕੇ ਉਹਨਾਂ ਦਾ ਟੈਲੀਫੋਨ ਖੋਲ ਲਿਆ ਉੱਥੇ ਸਾਧਕ ਕਲਰਕ ਸੀਗਾ ਉਹਨੇ ਉਹ ਜੋ ਬਾਹ ਫੜ ਕੇ ਉਹਦੇ ਛਾਈ ਵੀ ਨੂੰ ਇਹੋ ਕੇ ਫੜਦੇ ਉਹ ਛਾਰੇ ਪ੍ਰਿੰਸੀਪਲ ਦੀ ਬੇਇੱਜ਼ਤੀ ਬਹੁਤ ਬਹੁਤ ਜਾਰੀ ਕੀਤੀ ਕੋਈ ਕਹਾਣੀ ਅਸੀਂ ਕੋਈ ਜ਼ੁਰਮਤਾਂ ਨਹੀਂ ਕੀਤਾ ਅਸੀਂ ਤਾਂ ਆਪਣੀ ਪ੍ਰੋਟੈਕਸ਼ਨ ਕੀਤੀ ਐ ਅਸੀਂ ਕਹਿੰਦੇ ਦਿਓ ਲੈਓ ਪੈਸੇ ਦਿਓ ਕਟੋੜੋਂ ਸਾਰੀ ਗੱਲ ਪੋੜ ਲਓ ਪਰ ਮਾਲਕਾ ਜੀਆ ਤੁਸੀਂ ਵਾਲਕ ਨਹੀਂ ਹੋ ਸਨਕਾਰ ਮਾਲਕ ਨਹੀਂ ਹੈ ਇਹ ਇਹ ਮੇਰਾ ਇਹਦਾ ਰਿਕਾਰਡ ਸਾਰਾ ਡੀਸੀ ਆਫਸੇ ਉੱਤੇ ਹੈ ਨਾਜ਼ਰ ਨੂੰ ਜਾ ਕੇ ਪੁੱਛੋ ਜਿਹਦੇ ਕੋਲ ਅਸੀਂ ਫੀਸ ਸਮਾ ਕਰਾ ਕੇ ਆਉਂਦੇ ਆ ਡੀਸੀ ਕੋਲ ਦੀ ਇੰਡੀਆ ਰਜਿਸਟਰੀ ਵੀ ਦੇ ਹਾਂ ਐਸਜੀ ਨੂੰ ਕੀ ਪਤਾ ਐਸਜੀ ਕੋਲ ਤਾਂ ਕੋਈ ਕਾਹਲੀ ਨਹੀਂ era ਪਹਿਲੇ ਐਸਜੀ ਨੇ ਵੀ ਕੀਤਾ ਸੀਗਾ ਉਦੋਂ ਵੀ ਇਹੀ ਵਾਲਾ ਪਿਆ ਸੀ ਫਿਰ ਸਾਨੂੰ ਬੁਲਾ ਕੇ ਆਪਾਂ ਦਾ ਬੀਜੀਟੀ ਜੀ ਨੇ ਪਹਿਲਾਂ ਇੱਕ ਐਸਜੀ ਉਠਾਉਦੇ ਇੱਥੇ ਹੋ ਪਾਇਆ ਸੀਗਾ ਅੱਛਾ ਇਸੇ ਸਾਥ ਸਰਕਾਰ ਸਾਡੇ ਨੂੰ ਇਹ ਵੀ ਕਹਿੰਦੀ ਹੈ ਵੀ ਛੋਟੀ ਅਨੌਫਸਾਈਡ ਅਕੁਪੇਸ਼ਨ ਹੈ ਰਾਹੁਲ ਜੀ ਸੀ ਠੀਕਾ ਇੱਥੇ ਮੰਤੀ ਕਰਕੇ ਗਿਆ ਸਾਰੀ ਬਿਲਡਿੰਗ ਹੈ ਅੰਡਰ ਹੋਇਆ ਅੱਜੇ ਠੀਕ ਮੰਤੀ ਕਰਾ ਕੇ ਫੇਰ ਦਿਖਾਤੀ ਸਾਰੀ ਸਰਦਾਰ ਸਿੰਘ ਜੀ ਸੁਖਿੰਦਰ ਸਿੰਘ ਇੰਟਰਪੀਡਟ ਆਫ ਬਾਰ ਸੰਗਰੂਰ ਉਹਨੂੰ ਦਿਖਾਈ ਹੈ ਵੀ ਸਾਰੀ ਜਿੰਨੀ ਵੀ ਬਿਲਡਿੰਗ ਹੈਗੀ ਹੈ ਅਕੋਰਡਿੰਗ ਟੂ ਜਿਹੜੀ ਰਿਸਟਰੀ ਹੈ ਉਹਦੇ ਡਰਾਫਟ ਲਿਬਲ ਬਾਈਚੜਾਈਏ ਨਹੀਂ ਮਤਰੀ ਇਹ ਬਿਲਡਿੰਗ ਸਾਰਿਆਂ ਤੋਂ ਸ਼ਹਿਰ ਤੋਂ ਪਹਿਲਾਂ ਬਣੀ ਹੋਈ ਸੀ ਜਿਹੜੀਆਂ ਇਸ ਰੋਡ ਤੇ ਚੱਲਣਾ ਪਣੀ ਐ ਇਹਦੇ ਮੁਲਕੀ ਬਟੀ ਨੇ ਰੋੜਾ ਰਖਵਾ ਆਪ ਰੋਕੇ ਇਹ ਜੋ ਉਹਨਾਂ ਨੇ ਰੋਕੇ ਕਰਕੇ ਇਹਨੂੰ ਇਹਨਾਂ ਨੂੰ ਚਾਹੀਦਾ ਕਿ ਸਾਡਾ ਬਖਰਾਉਂਦੀ ਹੋ ਚਾਬੀ ਦਿੰਦਾ ਖੁੱਲਣ ਤਾਂ ਕਿ ਅਸੀਂ ਆਪਣਾ ਅੰਦਰ ਕਿਸੇ ਕੰਮ ਤੇ ਥੈਂਕ ਯੂ ਬਾਏ ਸੁਖਸ਼ਿੰਦਰ ਸਿੰਘ ਪ੍ਰੈਜ਼ੀਡੈਂਟ ਡਿਸਟ੍ਰਿਕਟ ਬਾਰਿਸ਼ ਅੱਜ ਮੈਂ ਸਾਡੇ ਜੋ ਇਸ ਮੂਲ ਦੇ ਚੇਅਰਮੈਨ ਨੇ ਜ਼ਾਰਮੀਂਦਰ ਸਿੰਘ ਜੀ ਦੇ ਅਰਗੂਟ ਨੇ ਜਿਹੜੀ ਅਰਗੂਟ ਨੇ ਉਹਨਾਂ ਦੇ ਬਲੌਂਟ ਇੱਥੇ ਆਏ ਸੀ ਤੇ ਆ ਕੇ ਮੈਨੂੰ ਬੜੀ ਹੈਰਾਨੀ ਹੋਈ ਕਿ ਜੋ ਸਕੂਲ ਦਾ ਗਰਾਊਂਡ ਹੈ ਉਹਦੇ ਵਿੱਚ ਪ੍ਰਸ਼ਾਸਨ ਵੱਲੋਂ ਲੋਕ ਲਗਾਤਾ ਜਦਕਿ ਬੜੀ ਇਹ ਤਾਂ ਮੇਰੇ ਖਿਆਲ ਮੰਤ ਭਾਗੀ ਘਟਨਾ ਵੀ ਕਹਿ ਸਕਦੇ ਆ ਇਸ ਗੱਲ ਨੂੰ ਆਪਾਂ ਕਿ ਬਲਕਿ ਉੱਥੇ ਬੱਚਿਆਂ ਨੂੰ ਸਹੂਲਤਾਂ ਦਾ ਚੀ ਦੇਣੀ ਸੀ ਬਲਕਿ ਸਰਕਾਰ ਨੇ ਉੱਥੇ ਜਿੰਦੀ ਲਗਾਤਾ ਇਹ ਬੜੀ ਮਾੜੀ ਗੱਲ ਹੈ ਕਿਉਂਕਿ ਚਲੋ ਅਸੀਂ ਵੀ ਲੀਗਲ ਉਹਦੇ ਨਾਲ ਹੋਣ ਦੇ ਬਾਅਦ ਹੋਣਕਾਰ ਦੱਸ ਵੀ ਸਕਦੇ ਆ ਕਿ ਜਿਹੜੀ ਈ ਲੀਡ ਗੀਡ ਹੈ ਇਹ 99 ਖਾਲੀ ਲੀਡ ਰੀਡ ਹੈ ਜੋ ਬਿਲਕੁਲ ਸਹੀ Ориਜినਲ ਗਿਲਸਾਹਬ ਨੇ ਸਾਨੂੰ ਦਿਖਾਈ ਹੈ ਜਿਹਦੇ ਉੱਤੇ ਮੌਜੂਦਾ ਸਰਕਾਰ ਵੱਲੋਂ ਕਲੈਕਟਰ ਸਾਹਿਬ ਦੇ ਸਾਈਨ ਨੇ ਖੁਦ ਜੋ ਗਿਲਸਾਹਬ ਆਪ ਗਵਾਹ ਨੇ ਇਸੀ ਦੇ ਇਹਨਾਂ ਦੇ ਖੁਦ ਇੱਥੇ ਆਪਦੇ ਵੀ ਸਾਈਨ ਨੇ ਅਜੇ ਵੀ ਜੌਦੇ ਜਾਗ ਦੇ ਨਾਲ ਸਾਡੇ ਖੜੇ ਨੇ ਜਿਨ੍ਹਾਂ ਵੱਲੋਂ ਸਹਿਯੋਗ ਦਿੱਤੇ ਹੋਏ ਨੇ ਇਹ ਤਾਂ ਬੜੀ ਮਤਵਕੀ ਘਟਨਾ ਹੈ ਸੋ ਸਾਡੇ ਮੇਨਰ ਜੀ ਦੀ ਬੋਲਦੀ ਨਹੀਂ ਸਾਡੇ ਸਾਹਮਣੇ ਨਹੀਂ ਰੀਸ ਸਾਹਿਬ ਨੂੰ ਹੋਰ ਨਹੀਂ ਕੀਤਾ ਸੀ ਅਸੀਂ ਆਸ ਵੀ ਕਰਦੇ ਹਾਂ ਕਿ ਡੀਜੀ ਸਾਹਿਬ ਨੇ ਜੋ ਸਾਚੇ ਪ੍ਰੋਸਾ ਦਵਾਇਆ ਹੈ ਤੇ ਡਾਕੂਮੈਂਟ ਦਿਖਾ ਦੇਣ ਤੇ ਅਸੀਂ ਜਿੰਦਾ ਖਲਵਾ ਦਾਂਗੇ ਬਲਕਿ ਮੈਨੂੰ ਲੱਗਦਾ ਕਿ ਜਿੰਦਾ ਤਾਂ ਅੱਜ ਹੀ ਖੁੱਲ ਜਾਣਾ ਚਾਹੀਦਾ ਤੇ ਮੰਡੇ ਨੂੰ ਜੋ ਵੀ ਇਹ ਡਾਕੂਮੈਂਟਸ ਨੇ ਸਾਰੇ ਆਪਾਂ ਐਸਪੀ ਸਾਹਿਬ ਨੂੰ ਦਿਖਾ ਦਾਂਗੇ ਦਿਖਾਉਣ ਤੋਂ ਬਾਅਦ ਬਲਕਿ ਇੱਕ ਮੈਂ ਹੋਰ ਵੀ ਰਿਕਵੈਸਟ ਕਰਦਾ ਕਿ ਜਿੰਦਾ ਲਗਾਉਣ ਦੀ بجائے ਤਾਂ ਜਿੰਦਾ ਲਗਾਉਣ ਦੀ بجائے ਤਾਂ ਬੱਚਿਆਂ ਨੇ ਖੇਡ ਦਾ ਗਰਾਉਂਡ ਹੈ ਉੱਥੇ ਜੋ ਤੂਲਤਾ ਦੀ ਘਾਟ ਹੈ ਉਹ ਪੂਰੀ ਕਰਨੀ ਚਾਹੀਦੀ ਹੈ ਕਿਉਂਕਿ ਇੱਕ ਗੱਲ ਹੋਰ ਗੱਲ ਸਾਹਿਬ ਨੇ ਦੱਸੀ ਹੈ ਕਿ ਜਿੰਨੇ ਵੀ ਇੱਥੇ ਐਡਰ ਸਕੂਲ ਨੇ ਜਾਂ ਪ੍ਰਾਈਵੇਟ ਸਕੂਲ ਨੇ ਜਿਨ੍ਹਾਂ ਨੂੰ ਸਰਕਾਰ ਨੇ ਜਗ੍ਹਾ ਦਿੱਤੀ ਹੋਈ ਹੈ ਸਭ ਨੂੰ ਗਰਾਊਂਡ ਦਿੱਤੇ ਹੋਏ ਨੇ ਕੱਲਾ ਇਸੇ ਸਕੂਲ ਨੂੰ ਨਹੀਂ ਹੈ ਜਿੰਨੇ ਵੀ ਹੋਰ ਸਕੂਲ ਨੇ ਇੱਥੇ ਪ੍ਰੇਮ ਸਵਰ ਸਕੂਲ ਆ ਗਿਆ ਸੁਰਨਾਰਿਕ ਸਕੂਲ ਆ ਗਿਆ ਉਹਨਾਂ ਸਾਰੇ ਸਕੂਲਾਂ ਵਾਸਤੇ ਖੇਡ ਖੇਡ ਗਰਾਊਂਡ ਵਾਸਤੇ ਸਭ ਨੂੰ ਹੀ ਲਈ ਤੇ ਇਹ ਗਰਾਊਂਡ ਦਿੱਤੇ ਹੋਏ ਨੇ ਸੋ ਇਸ ਸਕੂਲ ਨੂੰ ਵੀ ਇਹ ਲੀਜ਼ ਦੇ ਉੱਤੇ ਖੇਡ ਦੇ ਮਦਦ ਲਈ ਬੱਚਿਆਂ ਨੂੰ ਇਹ ਗਰਾਊਂਡ ਦਿੱਤਾ ਹੋਇਆ ਹੈ ਸੋ ਇਸ ਜੇਕਰ ਇਸ ਖੇਡ ਦੇ ਮੈਦਾਨ ਦੇ ਵਿੱਚ ਬਲਕਿ ਕੋਈ ਇਕਵਿਪਮੈਂਟ ਨਹੀਂ ਹੈਗੇ ਤਾਂ ਸਰਕਾਰ ਨੂੰ ਪਈਂਦਾ ਕਿ ਪੂਰੀ ਕਰ ਦੇ ਜਿੰਦਾ ਲਗਾਉਣ ਦੀ ਬਜਾਏ ਜਾਂ ਹੋਰ ਕੋਈ ਪਿੱਛੇ ਤੇ ਕੀ ਮੋਟਿਵ ਹੈ ਉਹ ਮੋਟਿਵ ਕੌਣ ਇਹਦੇ ਪਿੱਛੇ ਹੈ ਇਸ ਦੀ ਮੇਰੇ ਖਿਆਲ ਦੇ ਵਿੱਚ ਇਨਕੁਆਰੀ ਹੋਣੀ ਚਾਹੀਦੀ ਹੈ ਇਹ ਇਨਕੁਆਰੀ ਕਰਕੇ ਇਹ ਜਲਦੀ ਜਲਦੀ ਜਿਹੜਾ ਇਹ ਜਿੰਦਾ ਹੈ ਲੋਖਲਾ ਦੇਣ ਨਹੀਂ ਤਾਂ ਬਲਕਿ ਫਿਰ ਜੇਕਰ ਕੋਈ ਅੱਗੇ ਖਲਾਈ ਤਾਂ ਜਰੂਰ ਅਸੀਂ ਇਸ ਸਕੂਲ ਦੇ ਨਾਲ ਖੜੇ ਹਾਂ ਤੇ ਜੋ ਵੀ ਅਗਲਾ ਅਗਲਾ ਸਾਹਿਬ ਸਾਨੂੰ ਮੌਕਾ ਦੇਣਗੇ ਜਾਂ ਜੋ ਵੀ ਡਾਇਰੈਕਸ਼ਨ ਕਰਨਗੇ ਉਸ ਤੇ ਅਸੀਂ ਪੂਰੇ ਉਤਰਾ ਹੋਏ ਇੱਕ ਬਿਲਡਿੰਗ ਸਸੀ ਕਾਲ ਜੀ ਮੈਂ ਹਾਂ ਵਿਨਰਜੀਤ ਅੱਜ ਅਸੀਂ ਖਾਲਸਾ ਜਿਹੜਾ ਗਰਲ ਸਕੂਲ ਹੈ ਸੰਗਰੂਰ ਦਾ ਇਹ ਬੱਤੀਆਂ ਵਾਲਾ ਚੌਂਕ ਦੇ ਵਿੱਚ ਇਹ ਸਕੂਲ ਹੈ ਗਰਲ ਸਕੂਲ ਮੈਂ ਕਹਿਣਾ ਕਿ ਸਾਰਾ ਸਟਾਫ ਸਾਰੇ ਮੈਂਬਰਾਂ ਸਹਿਬਾਨ ਖੜੇ ਨੇ ਇੱਕ ਵਾਰ ਜਰੂਰ ਥੋੜਾ ਜਿਹਾ ਇੱਧਰ ਝਾਤੀ ਮਰਵਾਓ 3 6 7 ਸਾਡੇ ਭਰਾ ਸਾਡੇ ਪਤਾਨ ਸਾਹਿਬ ਖੜੇ ਨੇ ਤੇ ਮੈਂ ਇੱਥੇ ਗੱਲ ਕਰਨੀ ਚਾਹੁੰਨਾ ਕਿ ਸਰਕਾਰ ਜਿਹੜੀ ਹੈ ਪਹਿਲਾਂ ਤਾਂ ਕਦੇ ਤਾਂ ਗੁਰੂ ਘਰਾਂ ਦੇ ਜ਼ਮੀਨਾਂ ਤੇ ਕਦੇ ਹੋਰ ਸਾਰੀਆਂ ਆਦਾਰਿਆਂ ਦੀਆਂ ਜ਼ਮੀਨਾਂ ਦੱਬਨ ਨੂੰ ਫਿਰਦੀ ਹੈ ਪਰ ਇਹ ਸੰਗਰੂਰ ਸ਼ਹਿਰ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਡਿਸਟ੍ਰਿਕਟ ਹੈੱਡਕ quart ਦੇ ਡੀਸੀ ਦਫ਼ਤਰ ਦੇ ਨਾਲ ਖਾਲਸਾ ਗਰਲ ਸਕੂਲ ਦਾ ਇੱਕ ਗਰਾਊਂਡ ਹੈ ਸਰਕਾਰ ਨੇ ਹੁਣ ਉਹ ਤੇ ਜਿੰਦਾ ਲਾਤਾ ਤੇ ਜਿਹੜੀ ਜ਼ਮੀਨ ਜਿਹੜੀ ਹੈ ਸਰਕਾਰ 1979 ਦੇ ਵਿੱਚ 79 ਦੇ ਵਿੱਚ ਆ ਇੱਕ ਚਕੋਤਾ ਜਿਹੜਾ ਲੀਜ਼ ਕੀਤੀ ਹੋਈ ਹੈ ਇਹ ਲੀਜ਼ ਅਸਲੀ ਹੈ ਅਸਲੀ ਲੀਜ਼ ਜਿਹੜੀ 99 ਸਾਲੀ ਲੀਜ਼ ਤੇ ਸਰਕਾਰ ਨੇ ਇਹਨਾਂ ਨੂੰ ਗਰਾਊਂਡ ਲਈ ਦਿੱਤੀ ਸੀ ਸਕੂਲ ਦੇ ਗਰਾਊਂਡ ਲਈ ਦਿੱਤੀ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਵੇਲੇ ਤੇ ਇਹਦੇ ਉੱਪਰ ਪਿਛਲੇ ਦਿਨਾਂ ਦੇ ਵਿੱਚ ਜਿੰਦਾ ਲਾ ਦਿੱਤਾ ਗਿਆ ਤੇ ਜਿੰਦਾ ਲਾ ਕੇ ਕਿਹਾ ਕਿ ਜਦ ਕਿ ਉਹ ਗਰਾਊਂਡ ਸੀ ਇੱਥੇ ਗਰੀਬ ਬੱਚੇ ਬਹੁਤ ਗਰੀਬ ਪਰਿਵਾਰਾਂ ਦੇ ਬੱਚੇ ਪੜ੍ਹਦੇ ਰਹੇ ਸਕੂਲ ਦੇ ਵਿੱਚ ਸਗੋਂ ਸਰਕਾਰ ਨੇ ਸਕੂਲ ਨੂੰ ਵਧਾਉਣ ਦੀ ਤਾਂ ਕੀ ਹਿੰਮਤ ਕਰਨੀ ਇਹ ਸਕੂਲ ਨੂੰ ਬੰਦ ਕਰਾਉਣ ਦੀ ਹਿੰਮਤ ਦੇ ਵਿੱਚ ਲੱਗੇ ਹੋਏ ਨੇ ਤੋਂ ਜ਼ਮੀਨ ਦੇ ਉੱਪਰ ਇਹਨਾਂ ਦਾ ਮਕਸਦ ਇਹ ਹੈ ਕੇ ਕਬਜ਼ਾ ਕਰਕੇ ਤੇ ਉੱਥੇ ਮੈਨੂੰ ਨਹੀਂ ਪਤਾ ਕਿਹੜੇ ਕਿਹੜੇ ਲੀਡਰ ਨੇ ਜਾਂ ਕਿਹੜੇ ਸਰਕਾਰ ਨੇ ਕੀ ਕਰਾਉਣਾ ਪਰ ਆਹ ਜਿਹੜੀ 10ਕਤ ਨੇ ਡਿਪਟੀ ਕਮਿਸ਼ਨਰ ਸੰਗਰੂਰ ਉਸ ਸਮੇਂ ਦੇ ਉਹਨਾਂ ਵੱਲੋਂ ਕੀਤੇ ਹੋਏ ਨੇ ਸਾਰੀਆਂ ਇਹ ਮੰਥਲੀ ਜਿਹੜਾ ਇਹਨਾਂ ਦਾ ਜੋ ਵੀ ਲੀਜ਼ ਜਾਂਦੀ ਹੈ ਆ ਇੱਕ ਲੀਜ਼ ਦੀਆਂ ਇਹਨਾਂ ਦੀਆਂ ਰਸੀਦਾਂ ਵੀ ਮੈਂ ਦਿਖਾਉਣੀਆਂ ਚਾਹਣਾ ਕਿ ਜਿਹੜੀਆਂ ਇਹ ਫੀਸਾਂ ਭਰਦੇ ਨੇ ਆਹੀ ਹੈ ਜੀ ਦਿਖਾਏ ਕੋਈ ਨਹੀਂ ਤੁਸੀਂ ਕੱਢ ਕੇ ਮੈਨੂੰ ਦਿਖਾ ਦਿਓ ਸੋ ਲਈ ਜਿਹੜੀ ਹੈ ਪ੍ਰਵਾਹ ਸੀ ਆ ਜਿਵੇਂ ਡੀਸੀ ਆਫਿਸ ਦੇ ਵਿੱਚ ਰਸੀਦ ਭਰੀ ਜਾਂਦੀ ਹੈ ਜੋ ਵੀ ਮਹੀਨੇ ਦੀ ਮਹੀਨੇ ਸਾਲ ਦੀ ਸਾਲ ਜਾਂ ਸਾਲ ਦਰ ਸਾਲ ਜਿਹੜੇ ਵੀ ਪੈਸੇ ਬੰਦੇ ਨੇ ਉਹ ਭਰੇ ਜਾਂਦੇ ਨੇ ਪਰ ਕੱਲ ਪ੍ਰਸ਼ਾਸਨ ਵੱਲੋਂ ਜਿਹੜਾ ਐਸਐਚਓ ਤੇ ਨਾਲ ਕੋਈ ਐਸਟੀਐਮ ਦਫਤਰ ਦੇ ਬੰਦੇ ਆਏ ਤਾਂ ਉਹਨਾਂ ਵੱਲੋਂ ਸਿੱਧਾ ਆ ਕੇ ਜਿੰਦਾ ਲਾ ਦਿੱਤਾ ਗਿਆ ਕਿਹਾ ਗਿਆ ਕਿ ਇਹ ਜਿਹੜੀ ਜਗ੍ਹਾ ਸਾਡੀ ਇਹ ਸਰਕਾਰ ਦੀ ਜਗ੍ਹਾ ਹੈ ਇਹ ਸਰਕਾਰ ਦੇ ਨਾਂ ਆ ਸਰਕਾਰ ਦੀ ਹੈ ਉਹ ਭਾਈ ਜੇ ਸਰਕਾਰ ਦੀ ਜਗ੍ਹਾ ਕੋਈ ਜੇ ਕਿਸੇ ਨੂੰ ਲੀਜ਼ ਦਿੱਤੀ ਹੈ ਸਰੂਪ ਚ ਬਹੁਤ ਸਾਰੀਆਂ ਪੰਜਾਬ ਚ ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਲੀਜ਼ ਦੇ ਦਿੱਤੀਆਂ ਹੋਈਆਂ ਨੇ ਸਰਕਾਰ ਵੱਲੋਂ ਤੇ ਜੇ ਉਹਨਾਂ ਨੂੰ ਵੀ ਛਡਾ ਲੋ ਇੱਥੇ ਕੀ ਹੈ ਕਿ ਕਿਤੇ ਨਾ ਕਿਤੇ ਗਰੀਬਾਂ ਦਾ ਸਕੂਲ ਹੈ ਸੋਸਾਇਟੀ ਜਿਹੜੀ ਹੈ ਡੋਨੇਸ਼ਨ ਦੇ ਸਿਰ ਤੇ ਜਿਹੜੀ ਹੈ ਇਹ ਸਕੂਲ ਨੂੰ ਚਲਾ ਰਹੀ ਹੈ ਤੇ ਇਹ ਐਡਟ ਸਕੂਲ ਹੈ ਐਡਟ ਹੈ ਜੀ ਨਾ ਨਾ ਠੀਕ ਹੈ ਪਹਿਲਾ ਸੀਗਾ ਸੋ ਇਸ ਕਰਕੇ ਜਦੋਂ ਇਹ ਲੀਜ਼ ਤੇ ਦਿੱਤੀ ਹੈ ਅਸੀਂ ਤਾਂ ਇਹ ਕਹਿ ਕੇ ਜੇ ਕੋਈ ਗਾਇਡਲਾਈਨ ਚ ਕਮੀ ਹੈ ਤਾਂ ਉਹ ਜ਼ਰੂਰ ਦੱਸਿਆ ਜਾਵੇ ਸਰਕਾਰ ਦੱਸੇ ਪਰ ਇਹ ਕਿ ਆ ਕੇ ਆਉਣ ਸਰ ਸਿੱਧਾ ਜਿੱਦਾਂ ਲਾ ਕੇ ਕੱਲ ਨੂੰ ਸਕੂਲ ਦੇ ਉੱਪਰ ਵੀ ਕਾਰਜਾ ਕਰਨਗੇ ਕਿ ਸਕੂਲ ਵੀ ਸਾਡਾ ਜੀ ਸੋ ਇਹੋ ਜਿਹੇ ਹਾਲਾਤ ਦੇ ਵਿੱਚ ਅੱਜ ਪੰਜਾਬ ਦੇ ਹਾਲਾਤ ਕੀ ਹੋ ਰਹੇ ਨੇ ਸਰਕਾਰ ਦੇ ਕਿ ਉਹ ਜਿਵੇਂ ਇੱਕ ਭੁੱਖਮਰੀ ਚ ਹੁੰਦੀ ਹੈ ਕਿ ਪੈਸੇ ਬਣਨੇ ਚਾਹੀਦੇ ਨੇ ਸਾਡੀ ਜ਼ਮੀਨ ਇਕੱਠੀ ਹੋਣੀ ਚਾਹੀਦੀ ਜਿੱਥੋਂ ਮਰਜ਼ੀ ਮਿਲ ਜੇ ਇਹ ਹਾਲਾਤ ਨਾਲ ਨਹੀਂ ਚੱਲਣਾ ਪੰਜਾਬ ਪੰਜਾਬ ਚਲਾਉਣ ਲਈ ਬਹੁਤ ਕੁਝ ਚਾਹੀਦਾ ਅੱਜ ਅਸੀਂ ਸਾਰੇ ਅੱਜ ਜਿੰਨੀ ਟੀਮ ਖੜੀ ਹੈ ਸਾਰੇ ਜਾਣੇ ਅਸੀਂ ਇਕੱਠੇ ਹੋ ਕੇ ਅਸੀਂ ਅੱਜ ਪ੍ਰਸ਼ਾਸਨ ਨੂੰ ਜਦ ਕੇ ਡੀਸੀ ਸਾਹਿਬ ਨਾਲ ਮੇਰੀ ਹੁਣੇ ਗੱਲ ਹੋਈ ਆ ਉਹਨਾਂ ਨੇ ਇਹ ਜ਼ਰੂਰ ਸਾਨੂੰ ਯਕੀਨ ਦਿਵਾਇਆ ਕਿ ਤੁਸੀਂ ਆਪਣੇ ਪੇਪਰਸ ਦਿਖਾਓ ਪੇਪਰ ਜੇ ਤੁਹਾਡੇ ਸਹੀ ਨੇ ਪੇਪਰ ਬਿਲਕੁਲ ਅਸੀਂ ਐਸਟੀਐਮ ਸਾਹਿਬ ਨੂੰ ਆ ਛੁੱਟੀ ਹੋਣ ਕਰਕੇ ਉਹ ਅਵੇਲੇਬਲ ਨਹੀਂ ਨੇ ਤਾਂ ਇਹ ਸੋਮਵਾਰ ਨੂੰ ਇਹ ਸਾਰੇ ਪੇਪਰ ਦਿਖਾਏ ਜਾਣਗੇ ਪਰ ਮੈਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦਾ ਕਿ ਇਨ ਦਾ ਮੇਨ ਟਾਈਮ ਇਹਦਾ ਜਿੰਦਾ ਜਿਹੜਾ ਗਰਾਊਂਡ ਦਾ ਉਹ ਖੋਲਿਆ ਜਾਵੇ ਤੇ ਜਿਹੜੀ ਬਣਦੀ ਇਹਦੇ ਤੇ ਕਾਰਵਾਈ ਹੈ ਜਿਹੜੇ ਬੰਦੇ ਇਹ ਚੀਜ਼ ਦੇ ਵਿੱਚ ਗਲਤ ਕਰਦੇ ਨੇ ਉਹਨਾਂ ਦੇ ਬੰਦ ਹੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਣੀ ਚਾਹੀਦੀ ਹੈ ਕਿਉਂਕਿ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਸੋ ਮੈਂ ਅਸੀਂ ਸਾਰੇ ਟੀਮ ਪ੍ਰਿੰਸੀਪਲਟੀ ਤੇ ਪ੍ਰਿੰਸੀਪਲ ਜਿਹੜੇ ਮੈਡਮ ਨੇ ਇਹਨਾਂ ਦੇ ਵੀ ਜਿਹੜੀ ਰਿਸਲਟ ਕੀਤੀ ਗਈ ਹੈ ਲੇਡੀਜ਼ ਨੇ ਉਹਨਾਂ ਦੀ ਰਿਸਲਟ ਵੀ ਕੀਤੀ ਗਈ ਹੈ ਬੰਦਾ ਜਗਾ ਬੋਲਿਆ ਗਿਆ ਇਸ ਗੱਲ ਤੇ ਸੋ ਮੇਰੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇਹਦਾ ਗੰਭੀਰ ਨੋਟਿਸ ਲੈ ਕੇ ਨਹੀਂ ਐਵੇਂ ਸ਼ਹਿਰ ਦੇ ਤੌਰ ਤੇ ਇਹ ਚੀਜ਼ ਦਾ ਸੰਘਰਸ਼ ਜਿਹੜਾ ਉਹ ਵੱਡਾ ਹੋਊਗਾ ਕਿਰਪਾ ਕਰਕੇ ਇਸ ਤੇ ਧਿਆਨ ਦਿੱਤਾ ਜਾਵੇ ਮੁੱਖ ਮੰਤਰੀ ਸਾਹਿਬ ਤੁਹਾਡਾ ਆਪਣਾ ਜਿਲ੍ਹਾ ਇਹਨਾਂ ਲੋਕਾਂ ਨੇ ਅੱਜ ਜਿੰਨੀਆਂ ਮੇਰੀਆਂ ਮਾਵਾ ਪੈਣਾ ਜਿਹੜੇ ਸਾਰੇ ਖੜੇ ਨੇ ਤੇ ਆਮ ਆਦਮੀ ਪਾਰਟੀ ਨੂੰ ਮਤਲਬ ਦਾ ਸਭ ਤੋਂ ਵੱਧ ਵੋਟਾਂ ਬੀਬੀਆਂ ਨੇ ਪਾਈਆਂ ਜੀਆਂ ਸੋ ਇਸ ਕਰਕੇ ਇਹਨਾਂ ਦਾ ਘੱਟੋ ਘੱਟ ਇਹਨਾਂ ਦੀ ਇੱਜ਼ਤ ਦਾ ਤਾਂ ਖਿਆਲ ਰੱਖ ਲੋ ਤੇ ਆਉਣ ਵਾਲੇ ਸਮੇਂ 'ਚ ਮੈਂ ਸਖਰੂਹ ਨਿਵਾਸੀਆਂ ਨੂੰ ਵੀ ਕਹਿਣਾ ਕਿ ਜਦੋਂ ਵੀ ਇਹ ਜਗ ਤੱਕਾ ਜਿਹੜਾ ਮੌਜੂਦਾ ਸਰਕਾਰ ਦੇ ਕਿਸੇ ਐਮਐਲਏ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੀਤਾ ਨਾ ਉਹਦੇ ਖਿਲਾਫ ਆਵਾਜ਼ ਜ਼ਰੂਰ ਬੁਲੰਦ ਕੀਤੀ ਜਾਵੇ ਬਹੁਤ ਬਹੁਤ ਧੰਨਵਾਦ